ਨੂੰ ਕੰਮ ਕਰ ਲੈਣ ਦਿਓ। ਅਜੇ ਤਾਂ ਅਜੇ ਚੈੱਕ ਕਰ ਰਹੇ ਜੀ।
ਮਿਲਿਆ ਸਰ? ਨਹੀਂ ਨਹੀਂ, ਤੁਸੀਂ ਬਸ ਕੰਮ ਕਰੋ, ਤੁਸੀਂ ਉਦਾਂ ਦੱਸ ਦਿਓ ਨਾ।
ਸਰ, ਥੋੜਾ ਇਹਨਾਂ ਦਾ
ਨਹੀਂ, ਅਜੇ ਫਿਲਹਾਲ ਦੀ ਘੜੀ ਕੋਈ ਨਹੀਂ ਮਿਲ ਰਿਹਾ। ਸਰਚ ਸਰਚ ਚੱਲ ਰਹੀ ਹੈ, ਸਰਚ ਕਰਕੇ ਮਿਲ।
ਸੂਚਨਾ ਕੀ ਸੀਗੀ ਸਰ?
ਉਹ ਇਸ ਸੂਚਨਾ ਇਹੀ ਸੀਗੀ ਕਿ ਇੱਥੇ ਇਲੀਗਲ ਦਾਰੂ ਦਾ ਜਿਹੜਾ ਕੰਮ ਹੁੰਦਾ ਸੀ।
ਕੌਣ ਕਰ ਰਿਹਾ ਸਰ ਕੰਮ?
ਇਹਦੇ ਬਾਰੇ ਨਹੀਂ ਕੁਝ ਪਤਾ ਅਜੇ ਤਾਂ, ਕੋਈ ਲੋਕ ਲੱਗੇ ਮਿਲੇ ਸਾਨੂੰ ਤਾਂ ਪਤਾ ਸਾਨੂੰ ਪਤਾ ਹੀ ਨਹੀਂ ਹੈਗਾ ਕਿਹਦਾ ਹੈਗਾ।
ਨਹੀਂ, ਘਰ ਕਿਹਨਾਂ ਦਾ ਘਰ ਆ? ਤੁਸੀਂ ਕਿਸੇ ਦੇ ਘਰ ਦਾ ਜੇ
ਇਹ ਤਾਂ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ, ਅਹ ਦੇਖਾਂਗੇ ਕਿਹਦਾ ਹੈਗਾ ਦਾਰੂ।
ਨਹੀਂ, ਤੁਸੀਂ ਤਾਲਾ ਵਗੈਰਾ ਖੋਲਿਆ, ਤੋੜਿਆ, ਉਹ ਤੁਸੀਂ ਦੱਸੋਗੇ?
ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਹੈਗੀ।
ਸਰ, ਐਵੇਂ ਥੋੜਾ ਕੋਈ ਤਾਲਾ ਕੋਈ ਤੋੜੇਗਾ, ਤੁਹਾਨੂੰ ਵੈਰੀਫਾਈ ਹੈਗਾ ਤਾਂ ਹੀ ਤੁਸੀਂ।
ਤੁਸੀਂ ਆਰਡਰ ਲਏ ਤੁਸੀਂ?
ਅਹ ਇਹ ਦੱਸਦੇ ਆ ਜੀ ਤੁਹਾਨੂੰ ਸਾਰਾ ਕਰਕੇ।
ਨਹੀਂ ਨਹੀਂ ਸਰ, ਮਨਜ਼ੂਰੀ ਵਗੈਰਾ ਲਈ ਤੁਸੀਂ? ਤਾਲਾ ਵਗੈਰਾ ਤੋੜਿਆ ਘਰ ਦਾ?
ਦੋ ਮਿੰਟ ਸਾਨੂੰ ਚੈੱਕ ਕਰ ਲੈਣ ਦਿਓ, ਚੈੱਕ ਕਰਕੇ।
ਸਾਹਿਬ, ਥੋੜਾ ਦੱਸ ਦਿਓ।
ਨਹੀਂ ਜੀ, ਕੁਛ ਰਿਕਵਰੀ ਨਹੀਂ ਹੈਗੀ ਜੀ ਇੱਥੇ।
ਅੱਛਾ, ਰਿਕਵਰੀ ਨਹੀਂ ਹੋਈ?
ਨਹੀਂ ਜੀ, ਕੋਈ ਰਿਕਵਰੀ ਨਹੀਂ।
ਤੇ ਇਹ ਸਰ ਘਰ ਕਿਹਨਾਂ ਦਾ ਹੈਗਾ ਇਹ?
ਇਹ ਕੋਈ ਰਾਜੂ ਜੀ ਨੇ, ਉਹਨਾਂ ਦਾ ਘਰ ਹੈ। ਅਸੀਂ ਸਾਡੇ ਕੋਲ ਕੋਈ
ਅੱਛਾ ਜੀ।
ਦੇਖ ਸਕਦੇ ਹੋ ਤਾਲਾ ਜਿਹੜਾ ਲਗਾਇਆ ਜਾ ਰਿਹਾ ਟੀਮ ਵੱਲੋਂ, ਜਿੱਥੇ ਕਿ ਤਾਲਾ ਤੋੜਿਆ ਗਿਆ ਸੀਗਾ, ਹੁਣ ਜਿਹੜਾ ਤਾਲਾ ਵੀ ਲਗਾਇਆ ਜਾ ਰਿਹਾ ਵਾਪਸ।
ਇਨਫੋਰਮੇਸ਼ਨ ਸੀ ਕਿ ਇੱਥੇ ਅਹ, ਉਹ ਕੀਤੀ ਜਾਂਦੀ ਹੈਗੀ ਹੈ, ਸ਼ਰਾਬ ਦੀ ਸੇਲ ਕੀਤੀ ਜਾਂਦੀ ਹੈ, ਤਾਂ ਅਸੀਂ ਆਏ ਸੀਗੇ ਇੱਥੇ ਤੇ ਸ- ਅਸੀਂ ਰਿਕਵਰੀ ਦੇਖਿਆ, ਚੈੱਕ ਕੀਤਾ, ਕੋਈ ਰਿਕਵਰੀ ਹੈ ਨਹੀਂ ਜੀ
ਸਰ, ਇਹਨਾਂ ਤੇ ਇੱਕ ਪਰਚਾ ਜਿਹੜਾ ਦਰਜ ਹੋਇਆ ਸੀਗਾ ਥਾਣਾ ਬਸਤੀ ਬਾਵਾ ਖੇਲ ਦੇ ਵਿੱਚ, ਇੱਥੇ ਹੀ ਰੇਡ ਹੋਈ ਸੀ ਕੁਝ ਸਮੇਂ ਪਹਿਲਾਂ ਵੀ।
ਇੱਥੇ। ਹੋਈ ਸੀ ਜੀ?
ਹਾਂਜੀ, ਉਹਦਾ ਇੱਕ ਪਰਚਾ ਵੀ ਰਜਿਸਟਰਡ ਹੋਇਆ ਸੀਗਾ।
ਨਹੀਂ, ਮੇਰੇ ਕੋਲ ਉਹਦੀ ਜਾਣਕਾਰੀ ਨਹੀਂ। ਇੱਥੇ ਇੱਥੇ ਦੀ ਸਾਡੇ ਕੋਲ ਕੋਈ ਜਾਣਕਾਰੀ ਨਹੀਂ। ਸਾਡੇ ਵੱਲੋਂ ਅੱਜ ਪਹਿਲੀ ਵਾਰੀ ਇੱਥੇ ਰੇਡ ਕੀਤੀ ਗਈ ਹੈ ਜੀ, excise department ਵੱਲੋਂ ਫਸਟ ਟਾਈਮ ਰੇਡ ਕੀਤੀ।
ਅੱਛਾ ਜੀ। ਤੇ ਹੁਣ ਇਹ ਮੈਂਬਰ ਮਿਲਿਆ ਕੋਈ ਘਰ ਦੇ ਵਿੱਚ ਤੁਹਾਨੂੰ, ਫੈਮਿਲੀ ਮੈਂਬਰ ਵਗੈਰਾ?
ਨਹੀਂ ਜੀ, ਨਹੀਂ, ਕੁਝ ਵੀ ਨਹੀਂ ਸੀਗਾ ਜੀ ਇੱਥੇ। ਬਾਹਰੋਂ ਤਾਲਾ ਲੱਗਿਆ ਹੋਇਆ ਸੀ, ਅੰਦਰ ਕੁਝ ਵੀ ਨਹੀਂ ਸੀ।
ਅੱਛਾ, ਅੰਦਰ ਕੁਝ ਵੀ ਨਹੀਂ ਸੀ।
ਨਹੀਂ।
ਸਰ, ਜਿਹੜਾ ਤਾਲਾ ਤੋੜਿਆ ਗਿਆ ਸੀ, ਹੁਣ ਫਿਰ ਇੱਕ ਵਾਰੀ ਤੁਹਾਡੇ ਵੱਲੋਂ ਤਾਲਾ ਲਗਾਇਆ ਗਿਆ ਹੈ
ਹਾਂਜੀ, ਸਾਡੇ ਵੱਲੋਂ ਤਾਲਾ ਲਗਾਇਆ ਗਿਆ ਜੀ ਤੇ ਇੱਥੇ ਅਸੀਂ ਅਹ, ਕਿਸੇ ਮੋਹਤਬਰ ਬੰਦੇ ਨੂੰ ਬੁਲਾਇਆ ਸੀਗਾ ਜੀ, ਜਿਨ੍ਹਾਂ ਦੀ ਹਾਜ਼ਰੀ ਦੇ ਵਿੱਚ ਅਸੀਂ ਤੋੜਿਆ ਸੀਗਾ।
ਜੀ? ਤੇ ਹੁਣ ਚਾਬੀ ਤੁਸੀਂ ਉਹਨਾਂ ਨੂੰ ਫੜਾਓਗੇ?
ਚਾਬੀ ਸਾਡੇ ਕੋਲ ਹੀ ਰਹੇਗੀ ਜੀ, ਜਦ ਲੈ ਲੈਣਗੇ।
ਈਟੀਓ ਸਾਹਿਬ, ਇਹ ਸੀਲ ਕਰਤੀਆਂ ਦੁਕਾਨਾਂ ਤੁਸੀਂ?
ਨਹੀਂ ਜੀ, ਕੋਈ ਸੀਲਿੰਗ ਕੋਈ ਨਹੀਂ ਕੀਤੀ ਹੈ ਜੀ।
ਸਰ, ਜੇ ਬਰਾਮਦੀ ਕੁਝ ਨਹੀਂ ਹੋਈ ਤੇ ਫਿਰ ਚਾਬੀ ਤੁਸੀਂ ਰੱਖ ਰਹੇ ਹੋ?
ਹਾਂਜੀ, ਉਹ ਲੈ ਜਾਣਗੇ ਜੀ ਸਾਡੇ ਤੋਂ, ਅਸੀਂ ਕਿਹੜਾ ਕਿਸ ਨੂੰ ਕਹਿਣਾ।
ਈਟੀਓ ਸਾਹਿਬ, ਜਾਣਕਾਰੀ ਕੀ ਸੀਗੀ ਉਦਾਂ?
ਸਾਡੇ ਕੋਲ ਇਨਫੋਰਮੇਸ਼ਨ ਸੀ ਜੀ ਇੱਥੇ ਸੇਲ ਕੀਤੀ ਜਾਂਦੀ ਹੈਗੀ ਸ਼ਰਾਬ ਦੀ, ਤਾਂ ਕਰਕੇ ਅਸੀਂ ਆਏ ਸੀ।
ਹੂੰ ਤੇ ਕੌਣ ਸੇਲ ਕੌਣ ਕਰਦਾ ਜੀ?
ਸਾਡੇ ਕੋਲ ਉਹੀ ਜੋ ਰਾਜੂ, ਕੋਈ ਰਾਜੂ ਕਰਕੇ ਹੈਗੇ ਜੀ ਇੱਥੇ, ਜਿਹਦੇ ਜਿਹਦੀ ਸੀਗੀ ਸਾਨੂੰ
ਹੂੰ
ਤੇ ਇਹ ਉਹਨਾਂ ਦੇ ਘਰ
ਇਨਫੋਰਮੇਸ਼ਨ।
ਤੇ ਪਹਿਲਾਂ ਵੀ ਸਰ ਕੋਈ ਉਹਨਾਂ ਦੇ,
ਸੀਗਾ ਜਿੱਥੇ ਰੇਡ ਕੀਤੀ?
ਦੁਕਾਨਾਂ ਨੇ ਜੀ, ਇਹ ਘਰ ਨਹੀਂ ਹੈ ਕਿਸੇ ਦਾ ਜੀ।
ਸਰ ਪਹਿਲਾਂ ਵੀ ਕੋਈ ਪਰਚਾ ਵਗੈਰਾ ਹੈਗਾ ਉਹਨਾਂ ਦੇ ਕੋਈ?
ਨਹੀਂ, ਇਹ ਇਹ ਐਜ਼ ਈਟੀਓ ਤੁਸੀਂ ਕੀ ਫੀਲ ਕਰਦੇ ਹੋ? ਅੰਦਰੋਂ ਕੁਝ ਮਿਲਿਆ ਸਮਾਨ, ਕਿਸ ਤਰ੍ਹਾਂ ਸਮਾਨ ਨਹੀਂ?
ਨਹੀਂ ਜੀ, ਨਹੀਂ, ਕੁਛ ਨਹੀਂ ਮਿਲਿਆ ਜੀ, ਕੁਛ ਨਹੀਂ ਮਿਲਿਆ।
ਪਹਿਲਾਂ ਵੀ ਸਰ ਕੋਈ ਪਰਚਾ ਵਗੈਰਾ ਹੈਗਾ ਉਹਨਾਂ ਦੇ ਸ਼ਰਾਬ ਵਗੈਰਾ ਦਾ?
ਆ ਸਾਡੇ ਕੋਲ ਹੈਗੀ ਇਨਫੋਰਮੇਸ਼ਨ, ਇਹਨਾਂ ਤੇ ਹੈਗੀ ਹੈ ਜੀ ਪਰਚੇ ਪਹਿਲੇ ਹੈਗੇ ਨੇ।
ਅੱਛਾ, ਪਹਿਲਾਂ ਵੀ ਪਰਚੇ ਹੈਗੇ ਆ।
ਕਿੰਨੇ ਕੁ ਐਫ ਆਈ ਆਰ ਹੋਈਆਂ ਅੱਗੇ?
ਤੇ ਪਰਚੇ ਹੋਣ ਤੋਂ ਬਾਅਦ ਵੀ ਕੰਮ ਕਰੀ ਜਾ ਰਹੇ ਜੀ?
ਨਹੀਂ, ਇਹ ਮੇਰੇ ਕੋਲ ਹਜੇ ਐਗਜ਼ੈਕਟ ਨੰਬਰ ਨਹੀਂ ਹੈਗਾ ਜੀ ਕੀ ਹੈ ਜੀ। ਹਾਂਜੀ,
ਤੁਹਾਡਾ ਸ਼ੁਭ
ਇਹ ਪਰਚਾ ਹੋਣ ਤੋਂ ਬਾਅਦ ਵੀ ਕੰਮ ਕਰੀ ਜਾ ਰਹੇ।
ਨਹੀਂ, ਹੁਣ ਇਹਦੇ ਵਿੱਚ ਕੀ ਕਰ ਸਕਦੇ? ਕੋਈ ਹੈਬਿਚੁਅਲ ਅਫੈਂਡਰ ਹੈਗਾ, ਅਸੀਂ ਉਹਦੇ ਵਿੱਚ ਕੀ ਕਰ ਸਕਦੇ ਹਾਂ?
ਤੇ ਸਰ, ਕਰਨਾ ਤਾਂ ਪੁਲਿਸ ਨੇ ਹੈ ਨਾ, ਜੇ ਪਰਚਾ ਹੈਗਾ ਤੇ ਉਹਦੀ ਅਰੈਸਟ ਪੈਣੀ ਚਾਹੀਦੀ ਹੈ ਨਾ ਸਰ।
ਹਾਂਜੀ, ਆ ਕੋਈ ਕੋਈ ਹਾਂ, ਕੋਈ ਜੇ ਕੋਈ ਹੈਬਿਚੁਅਲ ਹੈਗਾ ਜੀ, ਅਸੀਂ ਉਹਨੂੰ ਯਾਨੀ ਕਿ ਉਹ ਫਾ- ਫਾਂਸੀ ਦਾ ਲਾ ਨਹੀਂ ਸਕਦੇ ਹੈਗੇ।
ਮਤਲਬ ਇਹਦਾ ਮਤਲਬ ਪੁਲਿਸ ਵੀ ਨਾਲ ਰਲੀ ਹੋਈ ਹੈ ਫਿਰ, ਜੇ ਕਾਰਵਾਈ ਨਹੀਂ ਕੀਤੀ ਜਾ ਰਹੀ ਸਰ।
ਨਹੀਂ ਜੀ, ਸਾਨੂੰ ਸਾਨੂੰ ਇਹਦੇ ਬਾਰੇ ਕੁਝ ਨਹੀਂ ਪਤਾ।
ਹੁਣ ਸਰ ਅਗਲੀ
ਸਰ, ਤੁਹਾਡਾ ਤੁਹਾਡਾ ਗੁੱਡ ਨੇਮ ਸਰ?
ਯੁੱਧ ਸਰ, ਯੁੱਧ ਨਸ਼ੇ ਵਿਰੁੱਧ ਲਗਾਤਾਰ ਜਿਹੜੀ ਮੁਹਿੰਮ ਜਿਹੜੀ ਜਾਰੀ ਹੈ, ਉਸ ਨੂੰ ਲੈ ਕੇ ਹੁਣ ਤੁਹਾਡੇ ਵੱਲੋਂ ਕੀ ਕਾਰਵਾਈ ਅੱਗੇ ਦੇਖਣ
ਈਟੀਓ ਸਾਹਿਬ, ਈਟੀਓ ਸਾਹਿਬ,
ਨਹੀਂ, ਸਾਡੇ ਵੱਲੋਂ ਤਾਂ ਜੀ ਵੈਸੇ ਵੀ ਵੈਸੇ ਵੀ ਚੈਕਿੰਗ ਚੱਲਦੀ ਰਹਿੰਦੀ ਹੈ ਜੀ, ਅਸੀਂ ਕਰਦੇ ਰਹਿੰਦੇ ਹੈਗੇ ਜੀ।
ਨੂੰ ਮਿਲ ਸਕਦੀ ਹੈ ਜੀ?
ਠੀਕ ਹੈ।
ਈਟੀਓ ਸਾਹਿਬ, ਤੁਹਾਡਾ ਸ਼ੁਭ ਨਾਮ ਜੀ?
ਮੇਰਾ ਨਾਮ ਜਸਪ੍ਰੀਤ ਹੈ ਜੀ, ਈਟੀਓ ਐਕਸਾਈਜ਼ ਜਲੰਧਰ ਵੈਸਟ।